ਆ ਨਾ ਕਰੋ, ਸਮਝੋ।
ਖਹਿਰਾ ਸਾਹਿਬ ਨੂੰ ਟਾਈਮ ਮਿਲੂਗਾ, ਬਿਲਕੁਲ ਮਿਲੂਗਾ, ਮੈਂ ਦੇਊਂਗਾ।
ਟਾਈਮ ਮਗਰੋਂ ਕਿਹਨੇ ਦੇਣਾ ਜੀ? ਉਦੋਂ ਤੱਕ ਤੁਹਾਨੂੰ ਨਹੀਂ ਉਹਨਾਂ ਨੇ ਉੱਤੇ ਬਹਿਣ ਦੇਣਾ ਜੀ।
ਨਹੀਂ, ਕੋਈ ਗੱਲ ਨਹੀਂ, ਮੈਨੂੰ ਕੋਈ ਨਹੀਂ ਛੇੜਦਾ।
ਥੱਲੇ ਲਾਹ ਕੇ ਮੇਰੇ ਨਾਲ ਬਹਾ ਦੇਣਾ।
ਮੈਨੂੰ ਕੋਈ ਨਹੀਂ ਛੇੜਦਾ, ਮੇਰਾ ਫਿਕਰ ਨਾ ਕਰੋ।
You want it again? ਮੈਂ ਫੇਰ ਲਿਖ ਕੇ ਘੱਲਾਂ? ਮੈਂ ਆਪ ਘੱਲਿਆ ਯਾਰ। ਇਹ ਤੇ ਤੁਸੀਂ ਲੀਡਰ ਆਫ the house ਨੂੰ ਇੱਥੇ ਅਸੈਂਬਲੀ 'ਚ ਕਹਿ ਰਹੇ ਹੋ। ਪਹਿਲੀ ਲਿਸਟ ਜਿਹੜੀ ਹੈ ਬਕਾਇਦਾ ਤੌਰ ਸੁਖਪਾਲ ਸਿੰਘ ਮੇਰੇ ਤੋਂ ਬਾਅਦ ਨੇ, ਉਸ ਤੋਂ ਬਾਅਦ ਸਾਹਿਬ ਪ੍ਰਗਟ ਸਿੰਘ ਜੀ ਨੇ, ਚੌਥੇ ਨੰਬਰ ਤੇ ਬਾਜਵਾ ਸਾਹਿਬ ਨੇ, ਫਿਰ ਰਾਣਾ ਜੀ ਨੇ ਤੇ ਫਿਰ
ਮੈਂ ਬਾਜਵਾ ਸਾਹਿਬ ਇੱਕ ਰਿਕੁਐਸਟ ਕਰਾਂ। ਇੱਕ ਮਿੰਟ ਬੈਠੋ, ਬੈਠੋ ਪਲੀਜ਼, ਬੈਠੋ, ਬੈਠੋ, ਸਾਰੇ ਬੈਠੋ ਪਲੀਜ਼, ਬੈਠੋ। ਇੱਕ ਮਿੰਟ ਸਰ। ਬਾਜਵਾ ਸਾਹਿਬ, ਮੇਰੀ ਬੇਨਤੀ ਸੁਣੋਗੇ?
ਹਾਂਜੀ।
ਜਿੰਨਾ ਟਾਈਮ ਅਸੀਂ ਕਿਉਂ ਬੋਲ ਰਹੇ ਹਾਂ ਆਪਾਂ, ਜਿੰਨਾ ਟਾਈਮ ਅਸੀਂ ਇਸ ਗੱਲ ਤੇ ਲਾਤਾ ਵੀ ਉਹ ਪਹਿਲਾਂ ਬੋਲਣਗੇ, ਉਹ ਬਾਅਦ ਚ ਬੋਲਣਗੇ, ਇਹ ਗੱਲ ਮੇਰੇ ਕੋਈ ਸਮਝ ਨਹੀਂ ਆਈ। ਤੁਹਾਡੀ ਲਿਸਟ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ।
ਤੁਸੀਂ ਬੁਲਾਣਾ।
ਤੁਸੀਂ
This is very unfair.
ਮੇਰੀ ਬੇਨਤੀ ਸੁਣੋ, ਤੁਹਾਡੀ ਲਿਸਟ ਆਈ ਆ, ਤੁਹਾਡੇ ਲਿਸਟ ਦੇ ਉੱਤੇ ਸਾਈਨ ਆ, ਤਿੰਨ ਬੁਲਾਰਿਆਂ ਦੇ ਨਾਮ ਆ, ਉਹਨਾਂ ਬੁਲਾਰਿਆਂ ਚੋਂ ਅਸੀਂ ਇੱਕ ਨੂੰ ਬੁਲਾਇਆ।
ਬਿਲਕੁਲ ਝੂਠੀ ਗੱਲ ਹੈ।
ਜੋ ਤੁਸੀਂ ਕਿਹਾ, ਜੋ ਤੁਹਾਡੇ ਕਹਿਣ
ਤੁਸੀਂ ਪਹਿਲੀ ਲਿਸਟ ਕੱਢੋ। ਮੇਰਾ ਆਪਣਾ ਆਫਿਸ ਲੈ ਕੇ ਗਿਆ, ਮੇਰੇ ਕੋਲ ਸਾਈਨ ਕਰਾ ਕੇ।
ਜੇਕਰ ਤੁਸੀਂ ਖਹਿਰਾ ਸਾਹਿਬ ਨੂੰ ਕਹਿੰਦੇ, ਬਿਲਕੁਲ ਟਾਈਮ ਮਿਲੂਗਾ, ਪਰ ਉਹਨਾਂ ਬਾਜਵਾ, ਤ੍ਰਿਪਤ ਬਾਜਵਾ ਜੀ ਦਾ ਨਾਮ ਬੋਲ ਦਿੱਤਾ, ਇਹ ਪਹਿਲਾਂ ਹੀ ਬੋਲਣਗੇ।
ਤ੍ਰਿਪਤ ਬਾਜਵਾ ਜੀ ਆਪਣਾ ਟਾਈਮ ਉਹਨਾਂ ਨੂੰ ਦਿੰਦੇ ਨੇ।
ਮੈਂ ਜਿਹੜੀ ਬੇਨਤੀ ਕਰਦਾ।
ਹਾਂ, ਕਰੋ ਜੀ।
ਤ੍ਰਿਪਤ ਬਾਜਵਾ ਜੀ ਕਹਿ ਦੇਣ।
ਤੋ ਉੱਠ ਪਓ ਯਾਰ। ਹਾਂ।
ਜੀ, ਖਹਿਰਾ ਸਾਹਿਬ।
ਸਪੀਕਰ ਸਾਹਿਬ।
2:12 ਹੋ ਗਏ ਜੀ, 5 ਮਿੰਟ ਹੀ ਸਾਰਿਆਂ ਦੇ, ਖਹਿਰਾ ਸਾਹਿਬ।
ਸਪੀਕਰ ਸਾਹਿਬ, ਧੰਨਵਾਦ ਤੇ ਧੰਨ ਭਾਗ, 1.5 ਸਾਲ ਬਾਅਦ ਮੈਂ ਔਨ ਰਿਕਾਰਡ ਇੱਥੇ ਮਾਈਕ ਤੇ ਬੋਲਣ ਲੱਗਿਆ ਜੀ।
ਜੀ।
ਹਰ ਵਾਰ, ਇੱਕ ਮਿੰਟ ਜੀ, ਹਰ ਵਾਰ ਇਹ ਕਿਹਾ ਜਾਂਦਾ ਕਿ ਤੁਸੀਂ ਬਹੁਤ ਬੋਲਦੇ ਜੀ, ਬਹੁਤ ਬੋਲ, it's not a fact.
1 minute ਹੋ ਗਿਆ ਆਪਣਾ।
ਸਪੀਕਰ ਸਾਹਿਬ, ਮੈਂ ਇਸ ਰੈਜ਼ੋਲੂਸ਼ਨ ਦੀ ਸਪੋਰਟ ਵਿੱਚ ਖੜਾ ਹੋਇਆ ਜੀ। ਸਾਡੇ ਪੁਰਖਿਆਂ ਨੇ, ਸਾਡੇ ਗੁਰੂ ਸਾਹਿਬਾਨ ਨੇ, ਗੁਰਬਾਣੀ 'ਚ ਕਥਨ ਹੈ ਜੀ, "ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।" ਸਾਡੇ ਗੁਰੂ ਸਾਹਿਬਾਨ ਨੇ ਪਾਣੀ ਤੇ ਧਰਤੀ ਨੂੰ ਮਾਂ ਤੇ ਪਿਓ ਦਾ ਦਰਜਾ ਦਿੱਤਾ ਸਰ। ਇਸ ਕਰਕੇ ਬਹੁਤ ਅਹਿਮ ਮੁੱਦਾ ਜੀ। ਔਰ ਜੋ ਕੁਝ ਟ੍ਰੈਜਰੀ ਬੈਂਚਸ ਵੱਲੋਂ ਪੁਰਾਣਾ ਰਿਕਾਰਡ ਕੱਢ ਕੇ ਬੋਲਿਆ ਗਿਆ, ਉਹ ਇਤਿਹਾਸ ਵਿੱਚ ਦਰਜ ਆ। ਉਹ ਮੇਰੇ ਕਹਿਣ ਨਾਲ ਜਾਂ ਇਧਰੋਂ ਕਿਸੇ ਦੇ ਕਹਿਣ ਨਾਲ ਜਾਂ ਕਿਸੇ ਹੋਰ ਦੇ ਕਹਿਣ ਨਾਲ ਉਹ ਤਬਦੀਲ ਨਹੀਂ ਹੋ ਸਕਦਾ। It is an admitted fact ਕਿ ਪੰਜਾਬ ਦੇ ਨਾਲ ਬਹੁਤ ਗ੍ਰੋਸ ਡਿਸਕ੍ਰਿਮੀਨੇਸ਼ਨ ਹੋਈ ਜੀ, ਔਰ ਅੱਜ ਦੀ ਨਹੀਂ ਹੋ ਰਹੀ, ਜਦ ਤੋਂ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਚੱਲਦੀ ਆ ਰਹੀ ਹੈ। ਔਰ ਅਗਲੀ ਗੱਲ ਸੁਣੋ, ਅਗਲੀ ਗੱਲ ਸੁਣੋ ਸਪੀਕਰ ਸਾਹਿਬ।
ਇੰਟਰੱਪਟ ਨਾ ਕੀਤਾ ਜਾਵੇ।
ਇਹ ਜਿਹੜੀ ਡਿਸਕ੍ਰਿਮੀਨੇਸ਼ਨ ਹੈ ਨਾ, ਇਹ ਉੱਥੇ ਸਰਕਾਰ ਕੋਈ ਹੋਵੇ, it is a discrimination planned by a deep state of this country. ਜਿਹੜਾ ਵੀ ਉੱਥੇ ਰਾਜ ਕਰੂਗਾ, ਇੱਕ ਡੀਪ ਸਟੇਟ ਆ, ਉਹ ਕੱਲੇ ਪੰਜਾਬ ਨੂੰ ਨਹੀਂ, ਉਹ ਜੰਮੂ ਕਸ਼ਮੀਰ ਨੂੰ, ਜਿਹੜੀਆਂ ਘੱਟ ਗਿਣਤੀ ਦੀਆਂ ਸਟੇਟਸ ਨੇ, ਕੇਰਲਾ, South India and also states of North East, including Manipur, ਜੋ ਕੁਝ ਉੱਥੇ ਹੋਇਆ ਹੁਣੇ ਤਾਜ਼ਾ, ਉਹ ਐਕਸ਼ਨ ਸਾਰੇ ਡੀਪ ਸਟੇਟ ਦੇ ਨੇ।
ਠੀਕ ਹੈ, ਮਗਰਲੀਆਂ ਸਰਕਾਰਾਂ ਕਿਉਂਕਿ ਪੁਰਾਣੀਆਂ ਪਾਰਟੀਆਂ ਸੀ, ਉਹਨਾਂ ਨੇ ਜੋ ਕੁਝ ਕੀਤਾ ਉਹ ਗਲਤ ਸੀਗਾ, ਮੈਂ ਉਹਨੂੰ ਕੋਈ ਜਸਟੀਫਾਈ ਕਰਨ ਨਹੀਂ ਆ ਰਿਹਾ। ਫਰਜ਼ ਕਰੋ ਕਿ ਤੁਹਾਨੂੰ ਵੀ ਮੌਕਾ ਮਿਲ ਜਾਵੇ ਨਾ at the national level, this deep state will keep on operating. ਆ ਤੁਹਾਡੇ ਕੋਲੋਂ ਹੁਣ ਤਾਜ਼ਾ ਉਹਨਾਂ ਨੇ ਕਿਸਾਨ ਅੰਦੋਲਨ ਨੂੰ ਚੁਕਵਾਇਆ ਵਾ, ਉਹ ਡੀਪ ਸਟੇਟ ਦਾ ਹਿੱਸਾ ਵਾ। ਉਹਨਾਂ ਨੇ ਹੁਣੇ ਤਾਜ਼ਾ ਹੋਮ ਮਿਨਿਸਟਰ ਨੇ ਉੱਥੇ ਪਾਰਲੀਮੈਂਟ 'ਚ ਕਿਹਾ ਕਿ ਸਾਡੀ ਸਰਕਾਰ ਨਹੀਂ ਉੱਥੇ ਪੰਜਾਬ 'ਚ, ਲੇਕਿਨ ਅਸੀਂ ਜਿਹੜੇ ਕੋਈ ਗੱਲ ਕਰਦੇ ਨੇ, ਅਸੀਂ NSA ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਭੇਜ ਸਕਦੇ ਹਾਂ। That is the deep state. ਸੋ ਇਸ ਕਰਕੇ ਪਾਣੀ ਬਹੁਤ ਇੰਪੋਰਟੈਂਟ ਹੈ ਸਪੀਕਰ ਸਾਹਿਬ। ਦੁਨੀਆ ਦੇ ਵਿੱਚ ਇਸ ਵਕਤ ਆਪਣੇ ਦੇਸ਼ ਦਾ 18% ਆਬਾਦੀ ਆ ਸਾਰੇ ਵਿਸ਼ਵ 'ਚ। 18% ਦੇ ਹਿਸਾਬ ਨਾਲ ਸਾਡੇ ਕੋਲ ਪਾਣੀ ਨਹੀਂਗਾ, ਸਾਡੇ ਦੇਸ਼ ਕੋਲ ਹੀ ਹੈ ਨਹੀਂਗਾ। ਔਰ ਸਾਡੇ ਕੋਲ ਜਿਹੜਾ ਉੱਥੇ ਰਕਬਾ ਵਾ, ਉਹ ਇਸ ਵਕਤ ਕੱਲਾ 2% ਲੈਂਡ ਮਾਸ ਹੈ ਵਰਲਡ ਦਾ ਇੰਡੀਆ ਦੇ ਕੋਲ। ਔਰ ਸਾਡੇ ਕੋਲ ਜਿਹੜਾ ਪੋਟੇਬਲ ਫਰੈਸ਼ ਵਾਟਰ ਹੈਗਾ, ਪੀਣ ਵਾਲਾ ਤੇ ਖੇਤੀ ਵਾਲਾ, ਉਹ ਸਿਰਫ 4% ਹੈ। ਸੋ ਪਾਣੀ ਦੀ ਕਿੱਲਤ ਸਾਰੇ ਦੇਸ਼ ਵਿੱਚ ਪਹਿਲਾਂ ਹੀ ਹੈਗੀ ਆ। ਔਰ ਪੰਜਾਬ ਦੇ ਨਾਲ ਜੋ ਕੁਝ ਪਹਿਲਾਂ ਤੁਸੀਂ ਗਿਣਾਏ, ਜਿੰਨੇ ਸਮਝੌਤੇ, ਉਹ ਸਾਡਾ ਪਾਣੀ ਖੋਹਿਆ ਗਿਆ ਅਨਡਾਊਟਡਲੀ। ਤੇ ਸਾਡੇ ਕੋਲ ਜਦੋਂ ਹੋਰ ਕੋਈ ਬਦਲ ਨਹੀਂ ਸੀਗਾ, ਅਸੀਂ ਜਿਵੇਂ ਕਿਹਾ ਗਿਆ ਕਿ 14, 14.5 ਲੱਖ ਟਿਊਬਵੈੱਲ ਦਾ ਪਾਣੀ ਅਸੀਂ ਨੀਚਿਓਂ ਕੱਢ ਕੱਢ ਕੇ ਤੇ ਆਪਣੇ ਪਾਣੀ ਦਾ ਜਿਹੜਾ ਗਰਾਊਂਡ ਵਾਟਰ, ਉਹਨੂੰ ਬਹੁਤ ਵੱਡੇ ਪੱਧਰ ਤੇ ਤਬਾਹੀ ਕੀਤੀ ਹੈ। ਪਾਣੀ ਜਿਵੇਂ Article 262 of the Constitution, water is categorically a state subject. ਇਹ ਕੋਈ ਕਹਿਣ ਪੁੱਛਣ ਦੀ ਲੋੜ ਨਹੀਂ ਸੀਗੀ। ਲੇਕਿਨ ਉਸ ਆਰਟੀਕਲ 262 ਨੂੰ ਕਨਸਟੀਟਿਊਸ਼ਨ ਓਵਰਰਾਈਡ ਕਰਕੇ ਜਿਹੜੀਆਂ ਕਲੌਜ਼ਸ ਰੀਆਰਗੇਨਾਈਜੇਸ਼ਨ ਐਕਟ ਦੀਆਂ 79, 88, 78, 79, 80, ਉਹਨੂੰ ਓਵਰਰਾਈਡ ਕਰਕੇ ਇਕੱਲੇ ਪੰਜਾਬ ਦੇ ਵਾਸਤੇ ਉਹ ਵਰਤੀਆਂ ਗਈਆਂ। ਇਹ ਤੱਥ ਨੇ ਜੀ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜੋ ਕੁਝ ਤੁਸੀਂ ਹੁਣ ਕਰ ਰਹੇ ਹੋ ਨਾ, ਇਹ ਦੇਰ ਆਏ ਦਰੁਸਤ ਹੈ, ਕਿਉਂਕਿ 23 ਫੈਬਰੂਅਰੀ 2022 ਨੂੰ, ਹੁਣੇ 3 ਸਾਲ ਪਹਿਲਾਂ, ਯੂਨੀਅਨ ਪਾਵਰ ਮਿਨਿਸਟਰੀ ਨੇ ਇੱਕ ਯੂਨੀਲੈਟਰਲ ਡਿਸੀਜਨ ਕਰਕੇ ਜਿਹੜਾ ਹੈ ਨਾ ਆਪਣਾ BBMB ਦੇ ਰੂਲਸ 1974, ਉਹਨੂੰ ਅਮੈਂਡ ਕਰਕੇ ਆਪਣਾ ਇੱਕ ਪਰਮਨੈਂਟ ਮੈਂਬਰ ਪਾਵਰ ਦਾ ਡਿਸਪਲੇਸ ਕਰਤਾ, ਹਟਾਤਾ ਸੀਗਾ। ਠੀਕ ਹੈ, ਤੁਸੀਂ ਕੁਝ ਕਿਹਾ ਇਰੀਗੇਸ਼ਨ ਮਿਨਿਸਟਰ ਨੇ ਕਿ ਚਿੱਠੀਆਂ ਲਿਖੀਆਂ, ਚਿੱਠੀਆਂ ਲਿਖੀਆਂ ਨੇ ਕਾਫੀ ਨਹੀਂ ਸੀ ਸਰ। 3 ਸਾਲ ਤੋਂ ਅਗਰ ਇਸ ਮਸਲੇ ਨੂੰ ਅਸੀਂ ਹਾਈ ਕੋਰਟ ਲੈ ਜਾਂਦੇ, ਅਗਰ ਇਸ ਹਾਈ ਕੋਰਟ ਨਾ ਮੰਨਦਾ, ਅਸੀਂ ਇਸੇ ਨੂੰ ਚੈਲੰਜ ਕਰਕੇ ਸੁਪਰੀਮ ਕੋਰਟ ਲੈ ਜਾਂਦੇ, ਤਾਂ ਸਾਡਾ ਲੀਗਲ ਲੈਜਿਟੀਮੇਟ ਰਾਈਟ ਬਣਾਉਣ ਦਾ ਇੱਕ ਅਧਿਕਾਰ ਉੱਥੇ ਪੈਦਾ ਹੋ ਜਾਣਾ ਸੀ। Dam Safety Act, absolutely erroneous, absolutely total unitarian in nature, federal ਹਕੂਕ ਦੇ ਉੱਤੇ ਵੱਡਾ ਡਾਕਾ, ਕੋਈ ਸ਼ੱਕ ਨਹੀਂਗਾ ਸਰ। ਪਰ ਉਹ ਵੀ 21 ਦਾ ਸਰ। 4 ਸਾਲ ਬਾਅਦ ਅਸੀਂ ਕਹਿ ਰਹੇ ਕਿ ਅਸੀਂ ਇਹਦੇ ਖਿਲਾਫ ਮਤਾ ਹੀ ਪਾਸ ਕਰਾਂਗੇ ਨਾ। You cannot undo that act. ਆਪਾਂ ਜਿੰਨਾ ਮਰਜ਼ੀ ਸਾਰੇ ਇਕੱਠੇ ਹੋ ਕੇ ਜ਼ੋਰ ਲਾ ਲਈਏ, ਸੜਕਾਂ ਤੇ ਵੀ ਉਤਰ ਜਾਈਏ, ਦਿੱਲੀ ਵੀ ਚਲੇ ਜਾਈਏ, ਇੱਕ ਲੋਕ ਸਭਾ ਵੱਲੋਂ ਸੈਂਟਰਲ ਐਕਟ ਨੂੰ ਤੁਸੀਂ ਅਨਡੂ ਨਹੀਂ ਨਾ ਕਰ ਸਕਦੇ।
ਇੱਕ ਮਿੰਟ।
ਠੀਕ ਹੈ, ਅੱਛਾ ਸਵਾਗਤ ਸਪੀਕਰ ਸਾਹਿਬ।
ਇੱਕ ਮਿੰਟ ਰੱਖਿਓ।
ਸਾਡੇ ਕੋਲ ਨਾ ਸਾਰੀ ਪਾਰਟੀ ਦਾ ਟਾਈਮ ਆ, ਉਹਦੇ ਚ ਪਲੀਜ਼ ਥੋੜਾ ਟਾਈਮ ਦਿਓ। ਮੈਂ ਕੋਈ ਗਲਤ ਗੱਲ ਕਰ ਰਿਹਾ ਤਾਂ ਦੱਸ ਦਿਓ।
ਨਹੀਂ, ਟਾਈਮ
ਸਾਡੇ ਕੋਲ ਡੈਮ ਸੇਫਟੀ ਐਕਟ ਦਾ ਜਿਹੜਾ ਹੈ ਨਾ, ਉਹ ਗਲਤ ਆ। ਪਰ ਤੁਸੀਂ ਇਹ ਦੱਸੋ ਕਿ 21 ਤੋਂ ਬਾਅਦ, 4 ਸਾਲ ਬਾਅਦ ਆਪਾਂ ਕੀ ਕੀਤਾ ਉੱਥੇ ਜੀ? ਕੀ ਅਸੀਂ ਹਾਈ ਕੋਰਟ ਮੂਵ ਕੀਤਾ ਜੀ? ਕੀ ਅਸੀਂ, ਇੱਕ ਮਿੰਟ ਜੀ, don't, please don't
time ਕਿਉਂ ਆਪਾਂ ਨੂੰ?
ਕੀ ਅਸੀਂ ਹਾਈ ਕੋਰਟ ਮੂਵ ਕੀਤਾ? ਕੀ ਅਸੀਂ ਸੁਪਰੀਮ ਕੋਰਟ ਮੂਵ ਕੀਤਾ? ਨਹੀਂ ਕੀਤਾ ਜੀ। ਅਸੀਂ ਅੱਜ ਬੈਠੇ ਹਾਂ, ਚਲੋ ਅੱਛਾ, ਅੱਛੀ ਕੋਸ਼ਿਸ਼ ਹੈ, ਮੈਂ ਕਹਿ ਰਿਹਾ ਦੇਰ ਆਏ ਦੁਰਸਤ ਆਏ ਜੀ। ਆਪਣੇ ਮਿਨਿਸਟਰਸ ਤੁਹਾਡੇ ਹੁਣੇ recently, speaker Sahib.
Thank you.
Speaker ਸਾਹਿਬ,
thank you. Sardar Gurjeet Singh Rana MLA ਜੀ।
ਤਾਂ ਕੁਝ
ਹੋ ਗਏ ਜੀ। ਸਰਦਾਰ ਗੁਰਜੀਤ ਸਿੰਘ ਰਾਣਾ ਐਮਐਲਏ ਜੀ। ਹੋ ਗਿਆ ਖਹਿਰਾ ਸਾਹਿਬ, ਅੱਗੇ ਹੋ ਗਈ ਖਹਿਰਾ ਸਾਹਿਬ, ਹੋ ਗਏ ਜੀ।
ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ।
ਤੁਸੀਂ ਮੈਨੂੰ ਮੌਕਾ ਦਿੱਤਾ ਇਸ ਉੱਤੇ ਬੋਲਣ ਦਾ।
ਟਾਈਮ ਪਲੀਜ਼, ਟਾਈਮ ਦਾ ਖਿਆਲ ਰੱਖੋ।
ਟਾਈਮ ਕਿੰਨਾ ਕੁ ਹੈ ਜੀ?
ਤੁਹਾਨੂੰ 3 ਮਿੰਟ ਜੀ।
ਤਿੰਨਾਂ 'ਚ ਤਾਂ ਕੁਝ ਵੀ ਨਹੀਂ ਹੋਣਾ।
ਨਹੀਂ, ਬਹੁਤ ਕੁਝ ਹੋ ਜਾਣਾ।
ਤੁਹਾਡਾ ਧੰਨਵਾਦ ਹੀ ਕਰ ਪਾਵਾਂਗੇ।
ਨਹੀਂ, ਉਹੀ ਬਹੁਤ ਆ।
5-7 ਮਿੰਟ ਦਿਓ ਜਰਾ, ਫਿਰ ਕੋਈ ਗੱਲ ਕਰੀਏ।
ਨਹੀਂ, ਨਹੀਂ।
ਗੱਲ ਹੈ ਜੀ ਕਿ ਰੂਲਿੰਗ ਪਾਰਟੀ ਨੇ ਆਪਣੇ ਅੰਕੜੇ ਦਿੱਤੇ, ਸਾਡੇ ਵੀਰ ਜਿੰਨੇ ਬੋਲੇ ਉਹਨਾਂ ਨੇ ਵੀ ਆਪਣੀਆਂ ਗੱਲਾਂ ਰੱਖੀਆਂ। ਮੈਂ ਸਹਿਮਤ ਹਾਂ, ਜੋ ਹੋਇਆ ਪਹਿਲਾਂ ਗਲਤ ਹੋਇਆ, ਸਾਡੇ ਨਾਲ ਧੱਕਾ ਹੋਇਆ, ਲੇਕਿਨ ਸਵਾਲ ਇਸ ਗੱਲ ਦਾ ਕਿ ਆਹ ਪਿਛਲੇ 2-3 ਸਾਲਾਂ ਜੋ ਜੋ ਹੋਇਆ, ਆਹ ਹੁਣੀ ਕਹਿਣਾ ਬਣਦਾ ਨਹੀਂ, ਲੇਕਿਨ ਚਲੋ ਇਹ ਬਿਲਕੁਲ ਠੀਕ ਆ, ਉਹਦਾ ਜਵਾਬ ਸਾਨੂੰ ਇੱਥੇ ਦੇਣਾ ਚਾਹੀਦਾ ਕਿ ਪਿਛਲੇ 3 ਸਾਲਾਂ 'ਚ ਆਪਾਂ ਕੀ ਕੀਤਾ। ਔਰ ਗੱਲ ਇਹ ਨਹੀਂ ਕਿ ਪਿੱਛੇ ਕੀ ਹੋਇਆ, ਗੱਲ ਆਪਾਂ ਕਰੀਏ ਕਿ ਆਉਣ ਵਾਲਾ ਭਵਿੱਖ ਪੰਜਾਬ ਦਾ ਕੀ ਆ, ਉਹਦੇ ਤੇ ਅੱਜ ਤਾਈਂ ਕੋਈ ਚਿੰਤਾ ਨਹੀਂ। ਬੁਰਾ ਨਹੀਂ ਮੰਨਣਾ, ਪੰਜਾਬ ਦਾ ਪਾਣੀ ਕਲਾਈਮੇਟ ਚੇਂਜ ਕਰਕੇ ਚਾਹੇ ਦਰਿਆਵਾਂ ਦਾ, ਉਹ ਵੀ ਘਟ ਰਿਹਾ, 25% ਪਾਣੀ ਘਟ ਗਿਆ ਦਰਿਆਵਾਂ 'ਚ। ਔਰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਇਹ ਗਲੇਸ਼ੀਅਰ ਮੈਲਟ ਹੋਣੇ ਆ ਔਰ ਸਾਡੇ ਦਰਿਆਵਾਂ 'ਚ ਪਾਣੀ ਘਟ ਜਾਣਾ। ਬਰਸਾਤਾਂ ਦੇ ਉੱਤੇ ਨਿਰਭਰ ਨਹੀਂ ਰਹਿ ਸਕਦੇ। ਔਰ ਗਰਾਊਂਡ ਵਾਟਰ ਜਿਹੜਾ ਸਾਡਾ ਉਹ ਡਿਪਲੀਟ ਕਰ ਰਿਹਾ। 300 ਫੁੱਟ ਐਵਰੇਜ ਸੀ ਅੱਜ ਤੋਂ 3 ਸਾਲ ਪਹਿਲਾਂ, ਅੱਜ 350 ਫੁੱਟ ਤੇ ਚਲੇ ਗਿਆ। ਜਿਹੜਾ ਬਿਜਲੀ ਦਾ ਖਰਚਾ 7000 ਸੀ, ਉਹ 10,000 ਹੋ ਗਿਆ। ਕਦ ਤਾਈਂ ਅਸੀਂ ਪਾਈਪਾਂ ਪਾਉਂਦੇ ਰਹਾਂਗੇ? 12 ਸਾਲਾਂ 'ਚ, 14 ਸਾਲਾਂ 'ਚ ਇਹ ਵੀ ਨਿਬੜ ਜਾਣਾ। ਕਲਾਈਮੇਟ ਚੇਂਜ ਬੜਾ ਵੱਡਾ ਚੈਲੰਜ ਆ। ਆਉਣ ਵਾਲੇ ਭਵਿੱਖ ਲਈ ਅਸੀਂ ਛੱਡ ਕੇ ਕੀ ਜਾਣਾ? ਔਰ ਪੀਣ ਵਾਲਾ ਪਾਣੀ ਅਸੀਂ ਅੱਜ ਹਰਿਆਣੇ ਨੂੰ ਤਾਂ ਦੇ ਰਹੇ ਹਾਂ, ਲੇਕਿਨ 4000 ਕਿਊਸੈਕ ਤੁਸੀਂ ਫਾਲਤੂ ਦੇ ਦਿੱਤਾ ਔਰ ਸਰਕਾਰ ਵੱਲੋਂ ਪੁਖਤਾ ਕਦਮ ਨਹੀਂ ਚੱਕੇ ਗਏ। ਪੁਖਤਾ ਕਦਮ ਚੱਕੇ ਜਾਣੇ ਚਾਹੀਦੇ ਆ। ਸੀਐਲਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਤੁਹਾਡੇ ਨਾਲ ਕੋਆਪਰੇਟ ਕੀਤਾ, ਠੀਕ ਹੈ, ਥੋੜਾ ਬਹੁਤ ਬੰਦਾ ਜੋ ਹੋਇਆ ਪਾਸਟ ਗੱਲਾਂ ਕਰਨੀਆਂ ਹੁੰਦੀਆਂ, ਹੋ ਵੀ ਗਈਆਂ ਸੀ, ਉਹਨਾਂ ਨੂੰ ਵੀ ਐਡਮਿਟ ਕਰਦੇ ਆ। ਲੇਕਿਨ ਫਿਊਚਰ ਬਾਰੇ ਅੱਜ ਇਹ ਤੈਅ ਕੀਤਾ ਜਾਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੋਈ ਸਦਨ ਦੇ ਵਿੱਚ ਆਪਾਂ ਡਿਸਕਸ਼ਨ ਕਰਾਂਗੇ, ਕੀ ਸਾਡੀ ਵਿਉਂਤਬੰਦੀ ਆ ਔਰ ਕੀ ਅਸੀਂ ਆਪਣੀ ਫਿਊਚਰ ਜਨਰੇਸ਼ਨ ਲਈ ਛੱਡ ਕੇ ਜਾਵਾਂਗੇ।
Thank you, sir.
ਧੰਨਵਾਦ ਜੀ।